ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਅੱਜ ਰਾਤ ਯਾਨੀ ਕਿ 8 ਮਈ 2024 ਪੰਜਾਬ ਦੇ ਰਾਤ ਦੇ ਮੌਸਮ ਦੀ ਕੀ ਹਲਚਲ ਹੈ, ਪੂਰੀ ਜਾਣਕਾਰੀ ਦੇਵਾਂਗੇ। ਬੱਦਲਵਾਈ ਦਾ ਕਿਵੇਂ ਦਾ ਰੁੱਖ ਰਹੇਗਾ, ਕੀ ਹਵਾਵਾਂ ਦਾ ਰੁੱਖ ਰਹਿਣ ਵਾਲਾ ਹੈ, ਕੀ ਟੈਂਪਰੇਚਰ ਦੇ ਵਿੱਚ ਵਾਧੇ ਦੀ ਉਮੀਦ ਹੈ। ਸਾਰੀ ਵੀਡੀਓ ਬਿਨਾਂ ਸਕਿਪ ਕਰਕੇ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਰੀ ਨੋਟੀਫਿਕੇਸ਼ਨ ਤੁਹਾਡੇ ਤੱਕ ਮੌਕੇ ਸਿਰ ਆ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਜੀ। ਪੰਜਾਬ ਦੇ ਉੱਪਰ ਫਿਲਹਾਲ ਕੋਈ ਬਦਲੀ ਸਿਸਟਮ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ। ਹਲਕਾ ਜਿਹਾ ਬਦਲੀ ਸਿਸਟਮ ਪਾਕਿਸਤਾਨ ਦੀ ਪਾਸਿਓਂ ਐਂਟਰ ਕਰ ਰਿਹਾ ਹੈ ਮਾਲਵੇ ਦੇ ਖੇਤਰ ਦੇ ਵਿੱਚ, ਤੇ ਰਾਤ ਨੂੰ ਇਹ ਬਠਿੰਡੇ ਦੇ ਉੱਪਰ ਥੋੜ੍ਹਾ ਬਹੁਤ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਉਸ ਤੋਂ ਬਾਅਦ ਅੱਧ ਰਾਤ ਤੋਂ ਬਾਅਦ ਅੱਗੇ ਨਿਕਲ ਜਾਵੇਗਾ, ਜਿਸ ਦਾ ਕੋਈ ਬਹੁਤ ਵੱਡਾ ਅਸਰ ਪੰਜਾਬ ਦੇ ਵਿੱਚ ਦਿਖਾਈ ਪੈਂਦਾ ਨਹੀਂ ਦੇ ਰਿਹਾ। ਅੱਜ ਦੀ ਰਾਤ ਦੀ ਗੱਲ ਕਰ ਲਈਏ ਅਗਰ ਅਸੀਂ। ਬਾਕੀ ਗੱਲ ਕਰ ਲਈਏ ਮੌਸਮ ਕਿਵੇਂ ਦਾ ਰਹੇਗਾ, ਓਵਰਆਲ ਮੌਸਮ ਸਾਫ਼ ਬਣਿਆ ਰਹੇਗਾ। ਹਲਕੀ ਫੁਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਰਹੇਗੀ, ਜਿਸ ਦੇ ਕਾਰਨ ਥੋੜ੍ਹਾ ਜਿਹਾ ਧੁੰਦਲਾ ਜਿਹਾ ਮਾਹੌਲ ਰਾਤ ਦਾ ਬਣੇਗਾ ਜੀ। ਕੋਈ ਵੱਡੀ ਐਡੀ ਕਾਰਵਾਈ ਨਹੀਂ ਹੈ, ਮੌਸਮ ਪ੍ਰੋਪਰ 100% ਸਾਫ਼ ਨਹੀਂ ਹੋਵੇਗਾ। ਤੇ ਹਵਾ ਦੀ ਗੱਲ ਕਰੀਏ, ਹਵਾ ਉੱਤਰ ਪੂਰਬੀ ਦਿਸ਼ਾਵਾਂ ਤੋਂ ਹਵਾ ਰਾਤ ਦੀ ਵਗਦੀਆਂ ਰਹਿਣਗੀਆਂ, ਜਿਨ੍ਹਾਂ ਦੀ ਸਪੀਡ 10 ਤੋਂ 12 ਕਿਲੋਮੀਟਰ ਨਾਰਮਲ ਰਹੇਗੀ। ਗੱਲ ਕਰ ਲਈਏ ਟੈਂਪਰੇਚਰ ਦੀ, ਟੈਂਪਰੇਚਰ ਦਿਨ ਦੇ ਵਿੱਚ ਪੂਰੀ ਗਰਮੀ ਚਮਕੀ ਹੈ ਜੀ, ਪੂਰਾ ਸੂਰਜ ਚਮਕਿਆ ਹੈ, ਪੂਰੀ ਗਰਮੀ ਪਈ ਹੈ। ਪਿਛਲੇ 5 ਦਿਨਾਂ ਤੋਂ ਲਗਾਤਾਰ ਸੇਮ ਮੌਸਮ ਦਿਨ ਦਾ ਬਣਿਆ ਹੋਇਆ ਹੈ, ਜਿਸ ਦੇ ਕਾਰਨ ਰਾਤ ਦੇ ਟੈਂਪਰੇਚਰ ਵੀ ਅਪ ਹੋ ਰਹੇ ਨੇ। ਰਾਤ ਦੇ ਟੈਂਪਰੇਚਰ 25 ਡਿਗਰੀ ਨੂੰ ਪਾਰ ਕਰਦੇ ਦਿਖਾਈ ਦੇ ਰਹੇ ਨੇ। ਹਵਾ ਚੱਲਣ ਦੇ ਨਾਲ ਥੋੜ੍ਹੀ ਬਹੁਤੀ ਠੰਡਕ ਦਾ ਅਹਿਸਾਸ ਜ਼ਰੂਰ ਹੋਵੇਗਾ, ਗਰਮੀ ਦਾ ਅਹਿਸਾਸ ਘੱਟ ਹੋਵੇਗਾ, ਪਰ ਹੁਣ ਜਿਵੇਂ ਘਰਾਂ ਦੇ ਅੰਦਰ ਦੀ ਗਰਮੀ ਹੈ ਉਹ ਵੱਧ ਚੁੱਕੀ ਹੈ। ਕਿਸਾਨ ਵੀਰਾਂ ਦੀ ਗੱਲ ਕਰੀਏ, ਕਿਉਂਕਿ ਝੋਨੇ ਦੀ ਪਨੀਰੀ ਬੀਜਣ ਦਾ ਟਾਈਮ ਚੱਲ ਰਿਹਾ ਹੈ ਤੇ ਫਿਲਹਾਲ ਅਗਰ ਗਰਮੀ ਧੁੱਪ ਜ਼ਿਆਦਾ ਲਿਸ਼ਕਦੀ ਹੈ ਤਾਂ ਝੋਨੇ ਦੀ ਪਨੀਰੀ ਮਰਨ ਦੇ ਚਾਂਸ ਜ਼ਿਆਦਾ ਰਹਿੰਦੇ ਨੇ। ਤਾਂ ਉਸ ਹਿਸਾਬ ਨਾਲ ਤੁਸੀਂ ਝੋਨੇ ਦੀ ਪਨੀਰੀ ਨੂੰ ਪਾਣੀ ਦੇਖ ਕੇ ਲਗਾਓ ਆਪਣਾ, ਪਾਣੀ ਜ਼ਿਆਦਾ ਖੜ੍ਹਨ ਨਾ ਦਿਓ। ਗਰਮ ਪਾਣੀ ਦੇ ਵਿੱਚ ਝੋਨੇ ਦੀ ਪਨੀਰੀ ਮੱਚ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਉਹਦੀ ਜਰਮੀਨੇਸ਼ਨ ਘੱਟ ਜਾਂਦੀ ਹੈ ਤੇ ਪਾਣੀ ਉਸ ਹਿਸਾਬ ਨਾਲ ਦੇਖ ਕੇ ਆਪਣਾ ਲਗਾਓ ਜੀ। ਤੇ ਬਾਕੀ ਗੱਲ ਕਰ ਲਈਏ ਆਉਂਦੇ ਦਿਨਾਂ ਦੇ ਸਿਸਟਮ ਦੀ, ਤਾਂ ਆਉਂਦੇ ਦਿਨਾਂ ਦੇ ਸਿਸਟਮ 10 ਤਰੀਕ ਤੋਂ ਲੈ ਕੇ 15 ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਸਿਸਟਮ ਵਿਗੜ ਰਿਹਾ ਹੈ, ਜਿਸ ਦਾ ਪੀਕ ਪੁਆਇੰਟ ਜੀ 12 ਤਰੀਕ ਦੱਸਿਆ ਜਾ ਰਿਹਾ ਹੈ। ਤੇ 12 ਤਰੀਕ ਨੂੰ ਮੇਜਰ ਰੱਖਦੇ ਹੋਏ ਜੋ ਵੀ ਅਪਡੇਟ ਸਿਸਟਮ ਦੀ ਹੋਵੇਗੀ, ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ ਜੀ 10 ਤਰੀਕ ਦੀ ਵੀਡੀਓ ਦੇ ਵਿੱਚ, ਕਿਉਂਕਿ ਜ਼ਿਆਦਾ ਪਹਿਲਾਂ ਕੋਈ ਜ਼ਿਆਦਾ ਜਾਣਕਾਰੀ ਦੇਣੀ, ਖਰਾਬ ਜਾਣਕਾਰੀ ਦੇਣੀ ਜਾਂ ਗਲਤ ਜਾਣਕਾਰੀ ਦੇਣੀ ਕਿਸਾਨ ਵੀਰਾਂ ਲਈ ਚੰਗੀ ਗੱਲ ਨਹੀਂ ਹੈ, ਕਿਉਂਕਿ ਤੁਸੀਂ ਵੀ ਆਪਣਾ ਕੰਮ ਸਾਡੀ ਜਾਣਕਾਰੀ ਦੇ ਮੁਤਾਬਿਕ ਕਰਨਾ ਹੁੰਦਾ ਹੈ। ਤੇ ਅਸੀਂ ਤੁਹਾਡੀ 12 ਤਰੀਕ ਦੀ ਜੋ ਵੀ ਅਪਡੇਟ ਹੋਵੇਗੀ ਤੁਹਾਨੂੰ 10 ਤਰੀਕ ਨੂੰ ਦੇ ਦੇਵਾਂਗੇ। ਉਦੋਂ ਤੱਕ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ ਜੀ। ਤੇ ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲਾ ਫਾਰਮਰ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।